ਚੱਲੀਏ ਫਿਰ? ਅੱਜ ਕੁੜੀ ਮੇਰੇ ਨਾਲ ਗੁੱਸੇ ਹੋ ਗਈ। ਗੁੱਸੇ ਆ ਜੀ? ਹਾਂ, ਮੇਰੀ ਜੈਕਟ ਵੀ ਫੜਾ ਦੋ।
ਆਹ ਖੜਨੀ?
ਹਾਂਜੀ, ਖੜਾਂਗੇ ਜ਼ਰੂਰ।
ਇੰਨਾ ਸਮਾਨ ਕਿੱਥੇ ਰੱਖਣਾ ਵਾ?
ਗੱਡੀ 'ਚ।
ਇੱਕ ਅਲਮਾਰੀ ਨਾ ਬਣਵਾ ਲਈਏ ਗੱਡੀ।
ਐਵੇਂ ਗੱਡੀ ਦੀ ਜਿਹੜੀ ਡਿੱਗੀ ਏ, ਹਾਂ, ਉਹ 'ਚ ਖਾਨੇ ਬਣਾਉਣੇ, ਇੱਕ ਤੇਰਾ, ਇੱਕ ਮੇਰਾ, ਇੱਕ ਅਗਮ ਦਾ, ਨਿੱਕੇ ਨਿੱਕੇ।
ਠੀਕ। ਅਗਮ ਦਾ ਵੱਡਾ ਬਣਾਉਣਾ ਪੈਣਾ ਨਾ।
ਕਿਉਂ?
ਕਿਉਂਕਿ ਅਗਮ ਦੇ ਕੱਪੜੇ ਜ਼ਿਆਦਾ ਹੁੰਦੇ, ਫਿਰ ਬੱਚੇ ਦਾ ਪਤਾ ਨਹੀਂ ਨਾ ਹੁੰਦਾ।
ਠੀਕ ਆ। ਕਿੰਨੀ ਕੁ ਚਾਰਜ ਰਹਿੰਦੀ? ਇਹਨੂੰ 10 ਮਿੰਟ ਲੱਗ ਜਾਣੇ ਨੇ।
ਨਹੀਂ ਲੱਗਦੇ।
ਲੱਗ ਜਾਣੇ, ਲੱਗਦੇ ਨਹੀਂ ਆ। ਉਹ ਤਿਆਰ ਬਰ ਤਿਆਰ ਬੈਠਾ ਵਿੱਚ।
ਪਤਾ ਉਹਦਾ ਤੇ ਮੈਨੂੰ। ਪਤਾ ਉਹਦਾ।
ਛੇਤੀ ਖਿੱਚ ਗਾ, ਹੁਣ ਸਗੋਂ ਢਿੱਲੀ ਹੋ ਗਈ ਆ।
ਬਸ, ਆ ਵੇਖੋ। ਠੰਡੀ ਕਰਨੀ ਹੈ।
ਬਹਿ ਕੇ।
ਖਲੋ ਕੇ ਵੀ ਓਨਾ ਟਾਈਮ ਲੱਗਣਾ ਵਾ, ਬੈਠ ਕੇ ਵੀ ਓਨਾ ਹੀ ਲੱਗਣਾ।
ਉਹਨੂੰ ਪੁੱਛਾਂ ਭਲਾ ਤੈਨੂੰ ਕਿੰਨੀ ਕੁ ਛੇਤੀ, ਉਹਨੂੰ ਇੰਨਾ ਹੀ ਬੜਾ ਚਾਅ ਵੀ ਮੈਨੂੰ ਸਕੂਲੇ ਨਹੀਂ ਜਾਣਾ ਪੈਣ ਡਿਆ।
ਹਾਂ।
ਅੱਜ ਵੈਸੇ ਵੀ ਉਹਨੂੰ ਛੁੱਟੀ ਏ।
ਉਹ ਵੈਸੇ ਵੀ ਉੱਠਦਿਆਂ ਸਾਰ ਦਾ ਸਭ ਤੋਂ ਪਹਿਲਾ ਰਿਐਕਸ਼ਨ, ਕਿੱਥੇ ਜਾਣਾ?
ਜਦੋਂ ਕਿਹਾ ਸੀ ਕਿ ਦਾਦੂ ਪਿੰਡ ਤੇ ਮੂੰਹ ਅਸਲ ਹੀ ਹੋਰ ਹੋ ਗਿਆ। ਵੇਖ, ਮੈਨੂੰ ਪੁੱਛ ਹੀ ਆਉਣਾ ਵਾ। ਹਾਂਜੀ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਤੁਸੀਂ ਸੋਹਣਿਓ ਪਹਿਲਾਂ ਹੀ ਵਿੱਚ ਵੜ ਕੇ ਬਹਿ ਗਏ ਹੋ, ਕੀ ਗੱਲਾਂ ਨੇ? ਹੈਂ? ਕੀ ਗੱਲ ਏ?
ਆਹ ਟੋਪੀ ਪਾਈ ਨਾਲੇ ਮੈਂ ਆ ਪਾਇਆ।
ਅੱਛਾ। ਨਾਲੇ ਪਿੱਛੇ ਵੀ ਸਮਾਨ ਰੱਖਿਆ ਏ।
ਨਾਲੇ ਇੱਕ ਹੋਰ ਟੋਪੀ ਆ, ਇੱਕ ਨਾਲੇ ਆ ਵਾ।
ਤੈਨੂੰ ਕੁਝ ਜ਼ਿਆਦਾ ਨਹੀਂ ਠੰਡ ਲੱਗਦੀ?
ਨਾ।
ਹਾਂ।
ਪੈਂਟ ਵੀ ਪਾਈ।
ਪੈਂਟ। ਹਾਂ, ਬੂਟ ਕਿੰਨੇ ਧੋਤੇ ਸੀ ਸੋਹਣੇ ਸੋਹਣੇ, ਕਿੰਨੇ ਕੀਤੇ ਸੀ?
ਪਾਪਾ ਨੇ।
ਕਿਹਦੇ ਪਾਪਾ ਨੇ?
ਮੇਰੇ ਪਾਪਾ ਨੇ।
ਗੰਦੇ ਪਾਪਾ ਨੇ? ਗੰਦੇ ਆ?
ਨਹੀਂ।
ਹਾਂ।
ਪਹਿਲਾਂ ਤੂੰ ਸੋਹਣੇ ਸੀ, ਹੁਣ ਤੇ ਗੰਦੇ ਹੋ।
ਲਓ ਜੀ, ਹੁਣ ਕਿਉਂ ਗੰਦਾ ਵਾਂ? ਕਿਹੜੀ ਗੱਲੋਂ? ਦੱਸੋ, ਹੁਣ ਚੁੱਪ ਕਿਉਂ ਹੋ ਗਏ ਜੀ?
ਬਹੁਤ।
ਕੀ ਬਣਾ ਦੇਣਾ ਹੈ? ਆਈ, ਆਈ। ਨਵਦੀਪ, ਆ ਜਾਓ, ਆ ਜਾਓ। ਹੁਣ ਆਪ ਕੇ ਪਾਉਣ ਡਿਆ ਵੀ, ਉਦੋਂ ਮੈਨੂੰ ਆਂਹਦੀ ਏਡੀ ਮੋਟੀ ਜੈਕਟ ਪਾਉਣੀ ਜੇ।
ਹਾਏ ਹਾਏ, ਮੈਂ ਤਾਂ ਜੈਕਟ ਦੀ ਗੱਲ ਕੀਤੀ, ਆਹ ਤੇ ਕੋਟੀ ਹੈ ਪਤਲੀ ਜਿਹੀ ਵੀ ਪਈ।
ਹਾਂ, ਪਤਲੀ ਹੈ ਤਾਂ ਸਹੀ ਹੈ ਨਾ ਕੋਟੀ।
ਆਹੋ, ਮਾੜੀ ਜਿਹੀ ਹੋਰੀ ਹਿਰਸ ਜਿਹੀ ਹੋ ਜਾਣੀ ਕਿ ਮੈਂ ਵੀ।
ਪਤਲੀ ਪੁਤਲੀ ਨਹੀਂ, ਕਈ ਕੱਪੜਾ ਇਹੋ ਜਿਹਾ ਹੁੰਦਾ ਵਾ, ਬਿਲਕੁਲ ਪਤਲਾ ਹੁੰਦਾ ਤੇ ਗਰਮ ਹੁੰਦਾ, ਉੱਥੋਂ ਨਹੀਂ ਹਵਾ ਨਹੀਂ ਆਰ ਪਾਰ ਹੁੰਦੀ।
ਗਰਮ ਜਿਹਾ ਹੁੰਦਾ, ਹਾਂ। ਮੈਂ ਲੱਭਣ ਡਈ ਹਾਂ ਕਰੀਮ ਜਿਹੀ, ਉਹ ਲੱਭੀ ਨਹੀਂ ਹੈ, ਪਤਾ ਨਹੀਂ ਕਿੱਥੇ ਰੱਖੀ।
ਕਿਹੜੀ ਕਰੀਮ ਆ? ਉਹ ਹੈ ਪਈ ਇੱਕ।
ਉਹ ਨਹੀਂ, ਇੱਕ ਮਿੰਟ, ਆਹ ਉਦਾਂ ਹੀ ਪਾ ਲੈਣੀ।
ਆਹ। ਅੱਛਾ, ਕੋਟੀ ਕਰੀਮ।
ਹਾਂ।
ਮੈਂ ਕੋਲਡ ਕਰੀਮ ਲੱਭਣ ਡਈ ਏ।
ਕੋਲਡ ਕਰੀਮ ਥੋੜੀ ਲੱਭਣ ਡਈ ਆ, ਚਲੋ। ਹੁਣ ਮੁੜ ਕੇ ਤੁਸੀਂ ਮੈਨੂੰ ਕਹਿਣਾ ਕਿ ਤੂੰ ਲੇਟ।
ਚਲੋ ਜੀ, ਚਲੋ।
ਆ ਜਾਓ ਯਾਰ।
ਆ ਗਈ, ਆ ਗਿਆ।
ਆਏ ਹਾਏ ਮੇਰੇ ਮਾਲਕਾ, ਕੀ ਕੀਤਾ ਜੇ ਸਿਰ ਤੇ?
ਕੀ ਆ ਫੜ ਅੱਧਾ ਸਮਾਨ ਆ ਤੂੰ। ਉਹ ਮੈਂ ਕਿਹਾ ਰਹਿਣਾ ਚ।
ਪਾਪਾ ਨੇ ਸਿਰ ਦੇ ਉੱਤੇ ਕੰਪਰੈਸ ਟੰਗਿਆ ਸੀ। ਯਾਰ ਇੱਧਰ ਵੇਖੋ, ਹਾਏ ਹੋਏ ਮੈਂ ਮਰ ਜਾਂ, ਕਿੰਨਾ ਸਮਾਨ ਵਾ।
ਕੋਈ ਸਿਆਲ ਦੇ ਕੱਪੜੇ ਏਦਾਂ ਹੀ ਹੁੰਦੇ ਨੇ। ਫਿਰ ਇੱਕ ਵਾਂਢਾ ਵੀ ਵੇਖਣਾ ਮੈਂ, ਇੱਕ ਵੇਖਣਾ ਕੀ ਪਤਾ ਭਾਵੇਂ ਦੋ ਵੇਖਣੇ ਪੈਣ।
ਆਹੋ।
ਹਾਂ, ਭਲਾ ਕੀ ਡਿਆ। ਉਹ ਕਹਿੰਦਾ ਬੇਬੀ ਕੋਲ ਚੱਲੀਏ।
ਉਧਰ ਨੂੰ ਜਾਣ ਨੂੰ ਤੇ ਤੁਸੀਂ ਦੋਵੇਂ ਜਾਣੇ ਝੱਟ ਤਿਆਰ ਹੋ ਜਾਂਦੇ, ਮੇਰੇ ਪਿੰਡ ਜਾਣ ਨੂੰ ਨਹੀਂ ਤਿਆਰ ਹੁੰਦੇ ਛੇਤੀ।
ਆਹੀ ਸਰ ਅਭੀ ਤਿਆਰ ਹੀ ਤੂੰ ਹੀ ਨਹੀਂ ਜਾਂਦੀ, ਤੂੰ ਹੀ ਨਾਂ ਲੈਂਦੀ।
ਮੈਂ ਤੇ ਕੱਲ ਦੀ ਤੁਹਾਨੂੰ ਕਹਿਣ ਦੀ ਉੱਧਰ ਚੱਲੀਏ, ਹੁਣੇ ਹੁਣ ਚੱਲ ਜੀਏ, ਵੀਡੀਓ ਰਹਿਣ ਦਿੰਦੇ ਆ।
ਮੈਂ ਤਾਂ ਖੜਿਆ, ਚਲੋ। ਆਹੋ, ਰਹਿਣ ਦੇ।
ਕਮਾਲ ਹੋਈ ਪਈ ਹੈ ਤੇ ਹਨਾ।
ਹੁਣ ਬੜੀ ਠੰਡ ਹੋ ਗਈ ਆ।
ਬੜੀ ਠੰਡ ਹੋ ਗਈ ਹੈ।
ਮੈਂ ਪਾਈ ਆ।
ਕੀ ਪਾਈ ਹੈ? ਕੋਟੀ ਸਾਰਿਆਂ ਨੇ ਪਾਈ, ਮੰਮਾ ਨੇ ਵੀ ਪਾਈ ਹੈ। ਪਾਉਣੀ ਪੈਣੀ ਪੁੱਤ।
ਮੈंने ਮੈਂ ਆ ਪਾਈ, ਮੈंने ਮੈਂ ਆ ਪਾਈ, ਮੈंने ਆ ਪਾਈ, ਮੈਂ ਪੈਂਟ
ਹੈ ਚੈੱਕ ਚ ਮਾਈਕ ਭਲਾ ਰੱਖੇ ਕਿ ਨਹੀਂ?
ਹਾਂਜੀ, ਹੈਗੇ ਨੇ। ਤੇ ਆ ਤੁਹਾਡੀ ਡਾਈਟ ਰਹਿ ਗਈ ਸੀ ਕਿੰਨੀ ਵੱਡੀ, ਵੇਲੋ ਕੌਲੀ ਚ ਮੈਂ ਪਾ ਕੇ ਲਿਆਈ ਹਾਂ।
ਹੀ ਪਾਇਆ ਪੈਂਟ।
ਜ਼ਿਆਦਾ ਨਹੀਂ ਵੱਡੀ ਚ ਲੈਂਦੇ। ਮੈਂ ਅੱਧੇ ਕੁ ਖਾਇਆ ਹਾਂ ਮੈਂ ਤੇ ਤੇਰੇ ਨੇ।
ਉਹ ਮਾਮਾ ਖੋਲੀ ਸੀ, ਮੈਂ ਖੋਲੀ।
ਠੀਕ ਹੈ, ਵਿੱਚ ਕੁਛ ਮੇਰੇ ਵੀ ਨੇ ਤੇ ਕੁਛ ਤੁਹਾਡੇ ਵੀ ਨੇ। ਮੈਂ ਕਿਹਾ ਵੀ ਹੁਣ ਚੱਲ ਪਿਆ ਤੇ ਖਰਾਬ ਜ਼ਰੂਰੀ ਕਰਨੇ, ਫਿਰ ਇੱਕ ਦਿਨ ਤੋਂ ਵੱਧ ਭੇਜਣ ਨਾ ਫਿਰ ਖਰਾਬ ਹੋ ਜਾਂਦੇ ਨੇ।
ਬਦਮਾਸ਼ ਬਦਮਾਸ਼।
ਹਾਏ ਹਾਏ ਹਾਏ, ਬਦਮਾਸ਼
ਬਦਮਾਸ਼ ਬਦਮਾਸ਼।
ਤੈਨੂੰ ਬਦਮਾਸ਼ ਮਾਰੇ
ਠੀਕ ਆ।
ਹੈ।
ਲੈ, ਤੈਨੂੰ ਸੱਟਾ ਪਲੂ
ਸਿਹਤ ਲਈ ਖਾਣਾ ਪੀਣਾ ਵੀ ਹਨਾ ਜ਼ਰੂਰੀ ਹੈ।
ਜ਼ਰੂਰੀ ਜ਼ਰੂਰੀ
ਇਹੋ ਜਿਹੀ
ਮਾਰੇ ਨੇ।
ਹੈ।
ਚੀਜ਼ਾਂ ਜਦੋਂ ਕਿਤੇ ਸਾਨੂੰ ਚੇਤਾ ਆ ਜਾਂਦਾ ਨਾ, ਫਿਰ ਅਸੀਂ 2-4 ਦਿਨ ਭਿਉਂ ਕੇ ਤੇ ਖਾ ਲੈਂਦੇ ਆ।
ਮੈਂ ਇੱਥੇ ਬੈਠਾ ਵਾਂ।
ਜਦੋਂ ਚੇਤਾ ਭੁੱਲ ਜੇ ਭਾਵੇਂ 10-10 ਦਿਨ ਲੰਘ ਜਾਣ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਮੇਰੀ ਗੋਦੀ ਚ ਆ ਜਾਓ, ਆ ਜਾਓ ਜੀ।
ਉਹਨੂੰ ਵੀ ਯਾਰ ਬਾਲਾ ਕਿਤੇ
ਇੱਥੇ ਆਣ ਕੇ ਕੀ ਸਕੂਨ ਮਿਲਦਾ ਕੋਈ ਤੁਹਾਨੂੰ? ਇੱਥੇ ਆਣ ਕੇ ਜ਼ਿਆਦਾ ਮਜ਼ਾ ਆਉਂਦਾ ਗੋਦੀ ਚ ਆਣ ਕੇ?
ਹਾਂ।
ਗੁੱਡ ਬੱਚੇ ਪਿੱਛੇ ਬਹਿੰਦੇ ਨੇ। ਹੈ ਨਾ ਕੀ ਗੱਲ ਵੇਖ ਲੱਗਣ ਦੀ ਕਰ ਵੀ ਲਈ।
ਨਾ। ਗੁੱਡੂ ਬੱਚੇ ਲੈ ਚ ਬੈਠਦੇ ਨੇ।
ਠੀਕ ਆ, ਗੋਦੀ ਦੇ ਵਿੱਚ
ਗੁੱਡੇ ਦੇ ਚ
ਗੋਦੀ ਦੇ ਵਿੱਚ ਬੈਠਦੇ ਆ।
ਬੈਠਦੇ ਗੁੱਡ ਬੱਚੇ, ਠੀਕ।
ਇੰਡੀਆ।
ਕਹ ਮੈਨੂੰ ਮਜ਼ਾ ਜਿਹਾ ਨਹੀਂ ਆਉਂਦਾ ਉਹਨਾਂ ਚਿਰ।
ਸਕੂਨ ਨਹੀਂ ਮਿਲਦਾ ਹਨਾ
ਕਿਨੂੰ?
ਤੈਨੂੰ? ਜਿੰਨਾ ਚਿਰ ਮੰਮਾ ਦੀ ਗੋਦੀ 'ਚ ਨਹੀਂ ਬਹਿੰਦੇ ਤੁਸੀਂ, ਉਹਨਾਂ ਟਾਈਮ ਤੱਕ ਤੁਹਾਨੂੰ ਸਕੂਨ ਨਹੀਂ ਨਾ ਮਿਲਦਾ।
ਨਾ।
ਨਾ
ਨਾ ਨਾ ਨਾ ਨਾ ਨਾ।
ਜੇ ਸਕੂਲ ਜਾਣਾ ਹੁੰਦਾ ਫਿਰ ਅਗਮ ਕਹਿੰਦੇ ਨੇ ਆ ਮੰਮਾ ਲੈਣ ਆ ਜਿਓ ਮੈਨੂੰ, ਹਨਾ।
ਤੁਸੀਂ ਮੈਨੂੰ ਨਾ ਨਹੀਂ ਆਏ ਜੀ ਗੱਲ।
ਹਾਂ,
ਅਗਮ ਕਿੱਦਾਂ ਪਾਪਾ ਤੂੰ
ਨਹੀਂ ਆਈ ਤੇ ਮਿਲਾ ਦੇ ਕਹਿੰਦਾ
ਆਏ ਆਏ
ਮੈਨੂੰ ਵੈਨ ਤੋਂ ਪਹਿਲਾਂ ਪਹਿਲਾਂ ਲੈਣ ਆ ਜਿਓ।
ਮੈਂ ਕਰਦੇ ਜਾਂਦੇ ਏਦਾਂ।
ਕੀ ਹੋਣ ਡਿਆ ਹੈ? ਲਓ ਜੀ, ਦੌੜਾਂ ਲੱਗਣ ਡਈਆਂ। ਤੂੰ ਵੀ ਲਾ ਦੇ। ਗੋਲ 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 ਗੋਲ।
ਬੂਮ ਸ਼ਕਲਾ ਕੀ ਸ਼ਕਲਾ ਕਾ ਬੂਮ।
ਨਹੀਂ, ਉਹ ਡਿਆ ਗੋਲ ਗੋਲ ਗੂਮ ਗੂਮ ਗੂਮ, ਗਾਣਾ ਨਹੀਂ ਆਉਂਦਾ?
ਸ਼ਕਲਾ ਕਾ ਬੂਮ।
ਅੱਛਾ।
ਬਸ। ਬੇਬੀ ਸ਼ਕਲਾ।
ਹੈ ਨਵਦੀਪ?
ਹਾਂਜੀ।
ਇੱਧਰ ਸਾਰੇ ਵੇਖੀ ਕਿੱਡਾ ਹਨਾ ਵਧੀਆ ਆਉਣ ਡਿਆ ਵਾ।
ਵਿਊ। ਅੱਛਾ।
ਬਹੁਤ ਵਧੀਆ।
1, 2,
ਸਟਾਰਟ।
1, 2, ਸਾ ਸਾ ਸਾ।
ਖੁਸ਼ ਪੂਰਾ ਹੈ। ਟੁੱਟਾ ਨਹੀਂ ਆ, ਟੋਇਆ ਹੋਣਾ ਵਾ।
ਟੁੱਟਾ ਏ।
ਠੀਕ ਹੈ।
ਟਾਏ ਓਏ ਸ਼ਾਬਾਸ਼।
ਸਾ।